ਲੋ ਵੀ ਮਿੱਤਰੋ, ਝੋਨੇ ਵੱਢੇ ਗਏ ਆ ਤੇ ਹੁਣ ਕੰਮ ਚੱਲ ਪਿਆ ਕਣਕ ਬਿਜਾਈ ਦਾ, ਰੌਣੀਆਂ ਦਾ। ਤੇ ਆਪਾਂ ਗੱਲ ਕਰ ਰਹੇ ਹਾਂ ਯਾਰ, ਇਸ ਸਾਲ ਕਣਕ ਬੀਜਣ ਦਾ ਪ੍ਰੋਸੈਸ ਥੋੜ੍ਹਾ ਜਿਹਾ ਮਹਿੰਗਾ ਪੈ ਰਿਹਾ ਹੈਗਾ ਆਮ ਲੋਕਾਂ ਨੂੰ, ਜਿਹਦੇ ਕੋਲੇ ਕਿੱਲੇ 2 ਕਿੱਲੇ ਵਾਹਣਾ, ਮਾਤੜ ਬੰਦਾ। ਕਾਰਨ ਕੀ ਆ, ਸਾਡੇ ਇੱਥੇ ਬਈ ਗੱਠਾ ਬਣਾਈ ਵਾਲੇ ਇੱਕ ਕਿੱਲੇ ਦਾ 1000 ਰੁਪਇਆ ਤੇ 700 ਰੀਪਰ ਦਾ, 1700 ਰੁਪਇਆ ਕਿੱਲੇ ਦਾ ਖਰਚਾ ਆ ਰਿਹਾ ਹੈਗਾ। ਤੇ ਇਸ ਤੋਂ ਬਾਅਦ ਬੰਦਾ ਵਾਹ ਕੇ ਬੀਜੂ, 1500 ਰੁਪਇਆ ਉਹ ਲਾ ਲਓ, ਘੱਟੋ ਘੱਟ 3500 ਰੁਪਏ 'ਚ ਇੱਕ ਕਿੱਲਾ ਕਣਕ ਦਾ ਬੀਜਿਆ ਜਾਣਾ। ਚਲੋ ਜਿਹਦੇ ਕੋਲੇ ਚੰਗੀ ਜ਼ਮੀਨ ਆ, ਚੰਗਾ ਪੈਸਾ, ਉਹਦੇ ਲਈ 3500 ਕੋਈ ਜ਼ਿਆਦਾ ਨਹੀਂ ਬਈ, ਪਰ ਜਿਹੜਾ ਮਾਤੜ ਬੰਦਾ, ਕਿੱਲੇ 2 ਕਿੱਲਿਆਂ ਵਾਲਾ ਬੰਦਾ ਗਾ ਤੇ ਝੋਨੇ ਵੀ ਘੱਟ ਹੋਏ, ਉਹਦੇ ਵਾਸਤੇ 3500 ਰੁਪਿਆ ਬਹੁਤ ਹੈਗਾ। ਤੇ ਗੱਠਾਂ ਵਾਲਿਆਂ ਨੂੰ ਚਾਹੀਦਾ ਯਾਰ, ਅਗਲੇ ਨੂੰ ਕਹਿ ਦੇਣ ਵੀ ਰੀਪਰ ਮਾਰ ਦਿਓ ਬਈ, ਅਗਲਾ ਰੀਪਰ ਮਾਰ ਦੂਗਾ। ਗੱਠ ਫ੍ਰੀ ਬਣਾ ਕੇ ਲਿਜਾਣੀ ਚਾਹੀਦੀ, ਕਿਉਂਕਿ ਉਹਨਾਂ ਨੇ ਅੱਗੇ ਜਾ ਕੇ ਪ੍ਰੋਫਿਟ ਕਮਾ ਲੈਣਾ ਗਾ। ਬਹੁਤ ਸਾਰੇ ਏਰੀਏ 'ਚ ਗੱਠਾਂ ਫ੍ਰੀ ਬਣਾਈ ਜਾਂਦੇ ਆ, 500 ਵੀ ਲਈ ਜਾਂਦੇ ਆ, ਪਰ ਸਾਡੇ ਏਰੀਏ 'ਚ, ਬੁਢਲਾਡੇ ਏਰੀਏ 'ਚ ਖਾਸ ਕਰਕੇ 1000 ਰੁਪਇਆ ਕਿੱਲੇ ਦਾ ਲਈ ਜਾਂਦੇ ਆ, ਜੋ ਕਿ ਮਹਿੰਗਾ ਹੈਗਾ। ਕਮੈਂਟ ਕਰਕੇ ਜਰੂਰ ਦੱਸੋ ਕਿੱਥੇ 1000 ਚੱਲਦਾ, ਕਿੱਥੇ 500 ਚੱਲਦਾ, ਕਿੱਥੇ ਗੱਠਾਂ ਫ੍ਰੀ ਬਣਾਈ ਜਾਂਦੇ ਆ। ਤੇ ਆਪਣੀ ਰਾਏ ਜਰੂਰ ਦਿਓ ਇਹਦੇ ਵਿੱਚ ਵੀ ਗੱਠ ਫ੍ਰੀ ਬਣਨੀ ਚਾਹੀਦੀ ਹੈ ਜਾਂ ਨਹੀਂ ਬਣਨੀ ਚਾਹੀਦੀ।